ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋ ਜੀ ਸਾਰੇ। ਬਹੁਤ ਬਹੁਤ welcome ਆ ਤੁਹਾਡਾ ਮੇਰੇ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਵੀਡੀਓ ਆ, ਹੋਰ ਸਾਰੇ ਠੀਕ ਠਾਕ ਹੋ? ਅੱਜ ਤਾਂ ਵੀ 2-3 ਦਿਨ ਦਾ ਬਹੁਤ ਸੋਹਣਾ ਮੌਸਮ ਜਿਹੜਾ ਵਾ ਹੋਇਆ ਪਿਆ ਵਾ। ਅੱਜ ਵੀ ਸਵੇਰ ਦਾ ਮੀਂਹ ਪੈ ਰਿਹਾ ਸੀਗਾ, ਹੁਣ ਹਟਿਆ ਹੋਇਆ। ਤੇ ਮੈਂ ਕਿਹਾ ਸਾਉਣ ਵੀ ਅੱਜ ਅਸੀਂ ਘਰੇ ਆਈ ਹਾਂ, ਮਾਮੀ ਜੀ ਕਹਿੰਦੇ ਵੀ ਅੱਜ ਆਪਾਂ kheer ਮਾਲਪੂੜੇ ਬਣਾਈਏ, ਰੂਪ ਤੁਸੀਂ ਬਣਾ ਲਓਗੇ? ਮੈਂ ਕਿਹਾ ਹਾਂ। ਕਹਿੰਦੇ ਰੂਪ kheer ਮਾਲਪੂੜੇ ਬਣਾਉਂਦੇ ਆ ਅੱਜ, ਹੈ ਨਾ। ਮੈਂ ਕਿਹਾ ਠੀਕ ਆ, ਹੈ ਨਾ, ਚਲੋ। ਬਸ ਹੁਣ ਦੁੱਧ ਵਗੈਰਾ ਮੈਂ ਗਰਮ ਧਰਿਆ ਹੀ ਸੀਗੀ, ਮੈਂ ਕਿਹਾ ਚੌਲ ਪਾ ਦਿੰਦੀ ਹਾਂ ਉਹਦੇ 'ਚ, kheer ਬਣਾ ਲੈਂਦੇ ਹਾਂ, ਫਿਰ ਬਣਾਉਂਦੇ ਆਪਾਂ ਆਪਣੇ ਮਾਲਪੂੜੇ। ਓਕੇ। ਅਤੇ ਇੱਕ ਜਿਹੜੀ ਮੈਂ ਪਿਛਲੀ ਵੀਡੀਓ ਪਾਈ ਸੀ, ਹੈ ਨਾ, ਉਹਦੇ ਵਿੱਚ ਕਿਸੇ ਮੇਰੇ ਦੀਦੀ ਭੈਣ ਨੇ ਪੁੱਛਿਆ ਹੋਇਆ ਵਾ ਕਿ ਰੂਪ ਜਿਹੜੀ ਤੁਸੀਂ ਹੈ ਨਾ ਉਹ ਲਈ ਆ, ਮਸ਼ੀਨ ਲਈ ਆ, ਵੀ ਇਹ ਤੁਸੀਂ ਕਿੰਨੇ ਦੀ ਲਈ ਆ, ਹੈ ਨਾ। ਤਾਂ ਉਹ ਜੀ ਮੈਂ 2700 ਦੀ ਲਈ ਆ, ਬਸ ਸਾਰੇ ਉਹਦੇ ਗਹਿਣੇ ਗੱਟੇ 'ਚ ਪਾ ਕੇ, ਅਤੇ ਲੁਧਿਆਣੇ ਤੋਂ, ਹੈ ਨਾ। ਜਦੋਂ ਆਪਾਂ CMC ਚੌਂਕ ਵੱਲੋਂ ਜਾਂਦੇ ਹਾਂ ਨਾ, ਉੱਧਰ ਟਰੰਕ ਮਾਰਕੀਟ ਸਾਈਡ ਕੁਛ ਕਹਿ ਦਿੰਦੇ ਨੇ ਉੱਧਰ, ਹੈ ਨਾ। ਅਤੇ ਬੁੱਕਸ ਮਾਰਕੀਟ ਵੀ ਨਿਕਲ ਜਾਂਦੇ ਆ ਜਦੋਂ, ਉੱਥੇ ਮਸ਼ੀਨਾਂ ਵਗੈਰਾ ਦੀ ਸਾਰੇ ਬਣੇ ਹੋਏ ਨੇ ਦੁਕਾਨਾਂ ਵਗੈਰਾ, ਉੱਥੋਂ ਮੈਂ ਲੈ ਕੇ ਆਈ ਸੀਗੀ ਅਤੇ ਮੈਨੂੰ 2700 ਦੀ ਪੈ ਗਈ। ਠੀਕ ਹੈ ਜੀ। ਅਤੇ ਬਾਕੀ ਹੋਮ ਟੂਰ ਵੀ ਕਰਵਾਉਂਗੀ ਇਸ ਵੀਡੀਓ 'ਚ ਜ਼ਰੂਰ। ਅਤੇ ਚਲੋ ਆ ਜਾਓ, ਮੈਂ ਹੁਣ ਵੀਡੀਓ ਕਰਦੀ ਹਾਂ ਅੱਗੇ ਕੰਟੀਨਿਊ। ਲਓ ਜੀ, ਇੱਥੇ ਅਸੀਂ ਆ ਗਈਆਂ ਸੀ ਕਿਚਨ ਦੇ ਵਿੱਚ ਅਤੇ ਅਸੀਂ ਲੱਗੀਆਂ ਸੀ kheer ਬਣਾਉਣ। ਮੈਂ ਕਿਹਾ ਡੋਲੀ ਪਹਿਲਾਂ kheer ਬਣਾ ਲਈਏ, ਲਾਈਟ ਵੀ ਨਹੀਂ ਸੀ, ਗਰਮੀ ਵੀ ਬਹੁਤ ਜ਼ਿਆਦਾ ਸੀ। ਮੈਂ ਕਿਹਾ ਚੱਲ kheer ਕਿਚਨ 'ਚ ਬਣਾ ਲੈਂਦੇ ਹਾਂ, ਪੂੜੇ ਜਿਹੜੇ ਨੇ ਉਹ ਬਾਹਰ ਆਪਾਂ ਖੁੱਲ੍ਹੇ ਹਵਾ ਹਰੇ 'ਚ ਬਹਿ ਕੇ ਵਿਹੜੇ 'ਚ ਬਣਾ ਲਾਂਗੇ। kheer ਤਾਂ ਗਈ ਆ ਬਣ,
ਉਹ ਤਾਂ ਰੈਡੀ ਹੋ ਚੁੱਕੀ ਆ, ਬਣ ਚੁੱਕੀ ਆ ਤੇ ਹੁਣ ਦੀਦੀ ਤਿਆਰੀ 'ਚ ਨੇ ਮਾਲ ਪੂੜੇ ਬਣਾਉਣ ਦੀ। ਤਾਂ ਦੀਦੀ ਉਹਦਾ ਘੋਲ ਤਿਆਰ ਕਰ ਰਹੇ ਨੇ। ਦੀਦੀ, ਘੋਲ 'ਚ ਕੀ ਪਾਇਆ?
ਕੁਛ ਨਹੀਂ, ਸਿਰਫ ਗੁੜ ਪਾਇਆ ਵਾ, ਆਟਾ ਪਾਇਆ ਵਾ, ਡਰਾਈ ਫਰੂਟ ਜਾਂ ਸੌਂਫ ਤਾਂ ਨਹੀਂ ਪਾਉਣੀ ਹੈਗੀ, ਫਿਰ ਵੀਰੇ ਹੁਣਾਂ 'ਚੋਂ ਕਿਸੇ ਨੇ ਖਾਣੇ ਨਹੀਂ ਹੈਗੇ, ਆਪਾਂ ਤਾਂ ਖਾ ਲਾਂਗੇ ਆ। ਇਹਨੇ ਕਿਹੜਾ ਖਾਣੇ ਨੇ, ਵੀ ਕਹਿੰਦੀ ਆ ਇਹਨੇ ਵੀ ਨਹੀਂ ਖਾਣੇ।
ਮੈਨੂੰ ਨਾ ਡਰਾਈ ਫਰੂਟ ਨਹੀਂ ਪਸੰਦ। ਹਾਂ, ਉਹ ਮੈਂ ਖਾ ਲੂੰਗੀ, ਬਟ ਲੇਕਿਨ ਕਿਸੇ ਚੀਜ਼ 'ਚ ਨਹੀਂ ਪਸੰਦ ਮੈਨੂੰ ਡਰਾਈ ਫਰੂਟ।
ਉਹ ਤਾਂ ਆਪੋ ਆਪਣੀ ਮਰਜ਼ੀ ਹੁੰਦੀ ਆ, ਕਈ ਪਾ ਵੀ ਲੈਂਦੇ ਨੇ, ਕਈ ਜਿਵੇਂ ਕੁੱਟ ਕੇ ਥੋੜ੍ਹੇ ਬਦਾਮ ਜੇ ਜਾਂ ਫਿਰ ਆਹ ਕੀ ਹੁੰਦਾ ਖੋਪਾ ਨਾਰੀਅਲ, ਉਹ ਪਾ ਲੈਂਦੇ ਆ ਤੋੜ ਕੇ, ਜਾਂ ਫਿਰ ਸੌਂਫ ਵਗੈਰਾ। ਮੈਂ ਨਹੀਂ ਇਹੋ ਜਿਹਾ ਕੁਛ ਵੀ ਪਾ ਰਹੀ ਇੰਨਾ ਕਰਕੇ।
ਸਾਡੇ ਮਹਾਨ ਹਸਤੀਆਂ ਕਰਕੇ ਦੀਦੀ ਵਿੱਚ ਕੁਛ ਨਹੀਂ ਪਾਉਂਦੇ, ਸਿੰਪਲ ਸਾਦੀ ਬਣਾਉਂਦੇ ਨੇ। ਆ ਦੇਖੋ, ਪੂਰਾ ਘੋਲ ਤਿਆਰ ਹੋ ਰਿਹਾ। ਆਟਾ ਪਾਇਆ ਗੁੜ ਦੇ ਪਾਣੀ ਦੇ ਵਿੱਚ।
ਦੀਦੀ, ਤੁਹਾਡੀ ਸੱਟ ਠੀਕ ਨਹੀਂ ਹੋਈ ਨਾ ਹਾਲੇ ਹੱਥ ਵਾਲੀ?
ਉਹ ਹੱਥ ਧੋ ਹੋ ਜਾਂਦੇ ਨੇ, ਗਿੱਲੇ ਹੋ ਜਾਂਦੇ ਨੇ। ਜਾਂ ਤੂੰ ਆਟਾ। ਲਓ ਜੀ, ਆਪਾਂ ਗਏ ਆ ਇੱਥੇ ਬੈਠ ਤੇ ਮੈਂ ਲੱਗਿਆ ਘੋਲ ਮੇਰਾ ਬਣਾ ਲਿਆ ਵਾ ਮੈਂ, ਜਿਹੜਾ ਇਹਦਾ ਆਟੇ ਤੇ ਗੁੜ ਦਾ ਵਾ। ਤੇ ਹੁਣ ਆਪਾਂ ਬਣਾ ਲਈਏ ਪੂੜੇ ਤੇ ਆਜੋ ਜਿਹਨੇ ਜਿਹਨੇ ਖਾਣੇ ਨੇ, ਠੀਕ ਹੈ। ਤੇ ਇੱਥੇ ਲਾ ਲਿਆ ਵਾ ਆਪਾਂ ਤਵਾ, ਤੇਲ ਆਪਾਂ ਲੈ ਲਿਆ ਵਾ, ਠੀਕ ਹੈ। ਡਾਲੀ ਮੈਡਮ ਬੈਠੀ ਲਾ ਰਹੀ ਹੈ ਇਹ 'ਚ ਨੈਪਕਿਨ। ਤੇ ਚਲੋ ਆਜੋ ਆਪਾਂ ਹੁਣ ਬਣਾਈਏ ਆਪਣੇ ਪੂੜੇ। ਅਖਬਾਰ ਲਿਆਈ?
ਹਾਂਜੀ।
ਪਾਣੀ ਕਿੱਥੋਂ ਆ ਗਿਆ?
ਬਾਰਿਸ਼ ਆ ਰਹੀ ਹੈ।
ਹੋ ਗਿਆ ਨਾ ਡਾਲੀ? ਹੋ ਗਿਆ ਨਾ ਡਾਲੀ? ਪਹਿਲਾ ਪੂੜਾ ਜਿਹੜਾ ਉਹ ਮੈਂ ਪਾ ਲਿਆ ਵਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਹੀ ਸੈੱਟ ਆ ਗਿਆ ਵਾ। ਨਹੀਂ ਤਾਂ ਕਈ ਵਾਰੀ ਹੁੰਦਾ ਨਾ, ਕਹਿੰਦੇ ਹੁੰਦੇ ਨੇ ਵੀ ਪਹਿਲਾਂ ਪਹਿਲਾਂ ਪੂੜਾ ਜਿਹੜਾ ਉਹ ਸੈੱਟ ਨਹੀਂ ਆਉਂਦਾ ਹੁੰਦਾ। ਤੇ ਬਥੇਰਾ ਸੋਹਣਾ ਵਾ।
ਲਓ ਜੀ, ਪਹਿਲਾਂ ਤਾਂ ਹੋ ਗਿਆ ਬਿਲਕੁਲ ਰੈਡੀ। ਦੀ ਦੂਸਰੇ ਦੀ ਤਿਆਰੀ ਕਰਨ ਲੱਗੇ ਹੋਏ ਨੇ। ਇਹ ਮੈਨੂੰ ਇੱਕ ਪੂੜਾ ਪਾ ਕੇ ਦੇਤਾ ਤੇ ਦੀਦੀ ਕਹਿੰਦੇ ਪਹਿਲਾਂ ਨਾ ਭੂਆ ਜੀ ਨੂੰ ਦੇ ਕੇ ਆ। ਤੇ ਹੁਣ ਮੈਂ ਪਹਿਲਾਂ ਭੂਆ ਜੀ ਨੂੰ ਟੇਸਟ ਕਰਾ ਕੇ ਆਉਣੀ ਆ ਕਿ ਕਿੱਦਾਂ ਦੇ ਬਣੇ ਨੇ। ਠੀਕ ਹੈ ਦੀਦੀ ਜੀ, ਮੈਂ ਟੇਸਟ ਕਰਾ ਕੇ ਆਈ ਭੂਆ ਜੀ ਨੂੰ। ਹਾਏ, ਮੇਰੇ ਤਾਂ ਆਪ ਜੀ ਕਰ ਰਿਹਾ, ਆਓ ਸ਼ੀਸ਼ ਦਿਖਾ ਲਵਾਂ।
हाँ दीदी बैठ नीचे, नीचे बैठ, नीचे दीदी को।
ਮੀਂਹ ਆ ਰਿਹਾ ਮੈਨੂੰ ਲੱਗਦਾ।
अरे हल्का हल्का, अरे kheer खा, नीचे बैठ खा दीदी को।
ਡਾਲੀ ਦੂਜਾ ਫੋਨ ਚੱਕ ਲਾ।
ਲਓ ਜੀ, ਇੱਧਰ ਵਿਹੜੇ ਦੇ ਵਿੱਚ ਬੈਠੀਆਂ ਮੈਂ ਤੇ ਡੋਲੀ ਬਣਾ ਰਹੀਆਂ ਸੀਗੀਆਂ ਪੂੜੇ, ਤੇ ਮੇਰਾ ਸਾਰਿਆਂ ਨਾਲੋਂ ਛੋਟਾ ਬ੍ਰਦਰ ਆ ਕੇ ਮੈਨੂੰ ਕਹਿੰਦਾ ਕਿ ਦੀਦੀ ਮੈਂ ਤਾਂ kheer ਖਾਊਂਗਾ, ਮੈਂ ਨਹੀਂ ਪੂੜੇ ਖਾਣੇ। ਮੈਂ ਕਿਹਾ ਚੱਲ ਤੂੰ ਟੇਸਟ ਤਾਂ ਕਰਕੇ ਦੇਖ ਇੱਕ ਵਾਰੀ, ਹੈ ਨਾ, ਕਿਉਂਕਿ ਇਹ ਨਹੀਂ ਖਾਂਦਾ ਹੈਗਾ। ਤੇ ਮੈਨੂੰ ਪੂੜੇ ਬਣਾਉਂਦੀ ਨੂੰ ਦੇਖ ਕੇ ਨਾ ਇੰਨੇ ਮੈਨੂੰ ਕੁਐਸਚਨ ਕਰਨ ਲੱਗ ਗਿਆ, ਦੀਦੀ ਇਹ ਕਿਉਂ ਬਣਾਉਂਦੇ ਨੇ, ਇਹਨਾਂ ਨੂੰ ਸਾਉਣ ਦੇ ਮਹੀਨੇ 'ਚ ਹੀ ਕਿਉਂ ਬਣਾਉਂਦੇ ਨੇ, ਤੇ ਇਹਨਾਂ ਨੂੰ ਕੀ ਬਣਾਉਣ ਲਈ ਕੀ ਕੀ ਕਰਦੇ ਨੇ, ਤੇ ਇਹ ਔਖੇ ਹੁੰਦੇ ਨੇ ਬਣਾਉਣੇ। ਤੇ ਜਦੋਂ ਮੈਂ ਬਣਾ ਰਹੀ ਸੀ ਨਾ, ਤਵੇ ਦੇ ਉੱਤੇ ਪਾਇਆ ਸੀ, ਮੈਨੂੰ ਕਹਿੰਦਾ ਇਸ ਵਾਰੀ ਇਹਦੇ ਨੂੰ ਮੈਂ ਟਰਨ ਕਰਵਾਊਂਗਾ, ਮਤਲਬ ਇਹਦਾ ਪਾਸਾ ਮੈਂ ਪਲਟਾਊਂਗਾ। ਮੈਂ ਕਿਹਾ ਤੇਰੇ ਤੋਂ ਕਿੱਥੇ ਹੋਣਾ ਆ? ਕਹਿੰਦਾ ਨਹੀਂ ਮੈਂ ਕਰੂੰਗਾ। ਹੁਣ ਤੁਸੀਂ ਵੀਡੀਓ 'ਚ ਦੇਖਿਓ ਅੱਗੇ ਕਿੱਡਾ ਸੋਹਣਾ, ਲੈ ਕਿੰਨਾ ਸੋਹਣਾ ਪਲਟਣਾ ਇਹਨੇ, ਕਹਿ ਲਓ ਵੀ ਉਹਦੀ ਸਾਈਡ ਚੇਂਜ ਕਰਵਾਈ ਆ। ਤੇ ਮੈਂ ਤਾਂ ਵੈਸੇ ਕਹਿ ਤਾ ਸੀ, ਮੈਂ ਕਿਹਾ ਜੇ ਕਿਤੇ ਇਹਦੇ ਦੋ ਫਾੜ ਹੋ ਗਏ ਤੂੰ ਦੇਖ ਲਈ ਸਹੀ, ਹੈ ਨਾ। ਖੈਰ ਬਹੁਤ ਸੋਹਣਾ ਥੱਲਿਆ ਹੈ ਨਾ ਇਹਨੂੰ ਪੂੜੇ ਨੂੰ।
ਮੋਲ ਕਿਆ ਫਲਿੱਪ ਕੀਤਾ।
ਤੁਸੀਂ ਪੂੜੇ ਦੇਖੋ, ਪੋਲੀਆਂ ਵਰਗੇ ਨੇ ਐਨ।
ਤੇ ਮੈਂ ਕਹਿਣ ਲੱਗ ਗਈ ਸੀਗੀ, ਮੈਂ ਕਿਹਾ ਕਿਉਂਕਿ ਨਾ ਇਹ ਤਾਂ ਕਰਕੇ ਕਈ ਵਾਰੀ ਅਸੀਂ ਫੁਲਕੇ ਬਣਾਉਂਦੇ ਹੁੰਦੇ ਹਾਂ ਨਾ, ਉਦੋਂ ਵੀ ਸਾਡੇ ਨਾਲ ਲੱਗ ਜਾਂਦਾ, ਕਹੂਗਾ ਕਿਉਂ ਖੁਰਚਣੀਆਂ ਵਰਤੀ ਜਾਂਦੇ ਹੋ, ਹੈ ਨਾ, ਲੈ ਆਓ ਮੈਂ ਫੁਲਕੇ ਥੱਲਦਾ।
ਬਿਲਕੁਲ। ਦੀਦੀ ਥੱਲ ਰਹੇ ਨੇ।
ਐਂ ਬਸ ਨਾ ਭੜਕਾ
ਹਾਂ,
ਦੇਖੋ ਤੁਸੀਂ ਇੱਧਰ, ਪੋਲੀਆਂ ਵਰਗੇ ਪੂੜੇ ਬਣੇ ਨੇ,
ਭੜਕਾ ਜੇ ਜਿਹੜਾ ਇਹ ਆ ਤਵੇ ਨੂੰ ਸਾਡੇ ਫੁਲਕੇ ਵੀ ਜਿਹੜਾ ਉਹ ਥੱਲਦਾ ਰਹੂਗਾ।
ਔਰ ਬਹੁਤ ਟੇਸਟੀ ਵੀ ਨੇ, ਮੈਂ ਥੋੜ੍ਹਾ ਜਿਹਾ ਟੇਸਟ ਕੀਤਾ ਸੀਗਾ।
ਪੋਲੀਆਂ ਵਰਗੇ ਪੂੜੇ। ਸੌਂਫ ਨਾਲ ਹੋਰ ਵੀ ਟੇਸਟੀ ਹੋ ਗਿਆ ਹਨਾ।
ਹਾਂਜੀ। ਹਾਂ, ਕਿਉਂ?
ਦੇਖੋ, ਮੈਨੂੰ ਪਤਾ ਵੀ ਮੇਰੀ ਮਾਂ ਨੇ ਨਾ।
ਅੱਛਾ ਠੀਕ ਹੈ।
ਤੇ ਲੋ ਜੀ, ਪੂੜੇ ਤਾਂ ਮੈਂ ਬਣਾ ਰਹੀ ਹਾਂ, ਤੇ ਨਾਲ ਦੀ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੂੰ ਵੀ ਮੇਰੀ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਇੱਕ ਪਿਆਰਾ ਜਿਹਾ ਕਮੈਂਟ ਆਪਣਾ ਜ਼ਰੂਰ ਸਾਨੂੰ ਕਹਿ ਲਓ ਵੀ ਸਾਡੀ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਕਰਿਆ ਕਰੋ। ਉਹਦੇ ਨਾਲ ਕੀ ਹੈ, ਥੋੜ੍ਹਾ ਜਿਹਾ ਹੌਸਲਾ, ਥੋੜ੍ਹੀ ਜਿਹੀ ਐਪਰੀਸ਼ੀਏਸ਼ਨ ਸਾਨੂੰ ਮਿਲ ਜਾਂਦੀ ਆ। ਠੀਕ ਹੈ ਜੀ।
ਰੂਪਾਂ ਦੇ ਪੂੜੇ ਦੇਖੋ ਤੁਸੀਂ ਕਿੱਡੇ ਵੱਡੇ ਵੱਡੇ ਨੇ।
ਮੈਨੂੰ ਪਤਾ ਨਾ, ਨਾ ਮੇਰੀ ਰੋਟੀ ਛੋਟੀ ਬਣਦੀ ਆ, ਨਾ ਮੇਰਾ ਪਰੌਂਠਾ ਤੇ ਨਾ ਆਪਣਾ ਬਣੇ ਪੂੜਾ ਮੇਰਾ ਛੋਟਾ।
ਦੀਦੀ 11 11 ਇੰਚ ਦੀ ਰੋਟੀ ਬਣਦੀ ਆ।
ਤੁਹਾਨੂੰ ਪਤਾ ਪੋਲੀਆਂ ਵਰਗੇ ਪੂੜੇ ਬਣੇ ਨੇ, ਪੋਲੀਆਂ ਵਰਗੇ ਪਤਲੇ। ਇਹ ਨਹੀਂ ਵੀ ਪਰੌਂਠੇ ਰੋਟੀਆਂ ਮੇਰੇ ਮੋਟੇ ਹੁੰਦੇ ਨੇ, ਕਾਗਜ਼ਾਂ ਵਰਗੇ ਐਨ ਪਤਲੇ ਹੁੰਦੇ ਨੇ।
ਤੁਹਾਨੂੰ ਪਤਾ ਆ ਜਿਹੜਾ ਤਵਾ ਵਾ, ਇਹ ਅੰਦਰਲੀ ਚੀਜ਼ ਇਹਦੀ 9 ਇੰਚ ਦੀ ਆ, ਤੇ ਮਤਲਬ ਕਿ ਇਹ 11 ਇੰਚ ਦਾ ਟੋਟਲ ਤਵਾ ਵਾ ਜਿਹੜਾ ਫੋਲਡ ਹੋਇਆ ਹੋਇਆ ਆ। ਕਿਆ ਫੋਲਡ ਕੀ, ਕਿਆ ਫਲਿੱਪ ਕੀਤਾ ਦੀਦੀ।
ਮਤਲਬ ਟੋਟਲ ਇਹ ਜਿਹੜਾ ਪੈਨ ਆ, ਨਾਨ ਸਟਿਕ ਪੈਨ।
ਪੂੜੇ ਬਣਾ ਪੂੜੇ ਕਾ ਫਾਰਸੀ ਪੜ੍ਹਨੀ ਹੈ, ਪੂੜੇ ਬਣਾਉਣੀ ਹੈ। ਉਹ ਪੱਤਿਆਂ ਪੁੱਤਿਆਂ ਨਾਲ ਲਾਉਣ ਵਾਲਾ ਟਾਈਮ ਗਿਆ। ਉਹ ਪੱਤੇ ਤਾਂ ਲਾਉਂਦੇ ਹੁੰਦੇ ਸੀ। ਡੋਲੀ ਮੈਨੂੰ ਪੁੱਛਣ ਲੱਗੀ, ਦੀਦੀ ਉਹ ਪੱਤੇ ਜਿਹੇ ਨਾ ਜਿਹੜਾ ਐਂ ਫਿਰ ਉਹ ਤਾਂ ਕੀ ਬਸ ਜਿਵੇਂ ਵਿੱਚ ਢੇਰੀ ਜਿਹਾ ਕਰ ਲਿਆ, ਫਿਰ ਉਹਦੇ ਨਾਲ ਨਾ ਸਾਈਡਾਂ ਤੈਨੂੰ ਫੈਲਾ ਕੇ ਬਸ ਵੀ ਇਹ ਪਤਲਾ ਹੋ ਜਾਵੇ, ਹੋਰ ਕੋਈ ਵੀ ਇਹਦੀ ਸ਼ੇਪ ਜਿਹੀ ਬਣ ਜਾਵੇ, ਪਤਲਾ ਹੋ ਜਾਵੇ ਬਸ। ਉਹ ਚੀਜ਼ ਕਰਨ ਨੂੰ ਬਥੇਰੇ ਹੁਣ ਸੰਦ ਔਜ਼ਾਰ ਆਉਂਦੇ ਨੇ।
ਦੀ ਨੇ ਪੂੜੇ ਬੜੇ ਵੱਡੇ ਵੱਡੇ ਬਣਾਏ ਨੇ। 9-9 ਇੰਚ ਦਾ ਪੂੜਾ ਹੈ।
ਪੌੜੀਆਂ ਵਰਗਾ ਉਹ ਵੀ ਹੈਨਾ।
ਮੈਂ ਤੁਹਾਨੂੰ ਮਿਣ ਕੇ ਦਿਖਾਵਾਂ, 9 ਇੰਚ ਦਾ ਪੂੜਾ ਵਾ।
ਹਾਂ, ਤੂੰ ਮਿਣਤੀ ਮਿਣਤੀ ਕਰਨ ਬਹਿ ਜਾ ਹੁਣ ਤੂੰ।
ਲਓ ਜੀ, ਪੂੜੇ ਮੇਰੇ ਕਾਫੀ ਬਣ ਗਏ ਸੀ ਤੇ ਮੈਂ ਡੋਲੀ ਨੂੰ ਕਹਿ ਰਹੀ ਸੀ, ਮੈਂ ਕਿਹਾ ਡੋਲੀ ਜਾ ਹੁਣ ਸਾਰਿਆਂ ਨੂੰ ਤੂੰ ਦੇ ਆ ਅੰਦਰ ਹੈ ਨਾ ਪਾ ਕੇ, ਵੀ ਨਾਲ ਹੀ kheer ਪਾ ਲਾ, ਨਾਲ ਹੀ ਪੂੜੇ ਪਾ ਲਏ। ਦੇਖੋ ਕਿੰਨੇ ਸੋਹਣੇ ਹੈ ਨਾ, ਪੋਲੀਆਂ ਵਰਗੇ ਬਿਲਕੁਲ ਐਨ ਪਤਲੇ ਪਤਲੇ ਜਿਹੜੇ ਨੇ ਪੂੜੇ ਉਹ ਬਣੇ ਨੇ। ਪਿਛਲੇ ਸਾਲ ਮੈਂ ਜਦੋਂ ਬਣਾਏ ਸੀ ਉਦੋਂ ਤਾਂ ਮੈਂ ਥੋੜ੍ਹੇ ਛੋਟੇ ਛੋਟੇ ਜਿਹੇ ਬਣਾਏ ਸੀਗੇ, ਪਰ ਇਸ ਵਾਰੀ ਮੈਂ ਮਿਥਿਆ ਹੋਇਆ ਸੀਗਾ, ਮੈਂ ਕਿਹਾ ਨਹੀਂ, ਇਸ ਵਾਰੀ ਮੈਂ ਵੱਡੇ ਪੂੜੇ ਬਣਾਉਂਗੀ, ਥੋੜ੍ਹੇ ਲੰਬੇ ਲੰਬੇ ਪਤਲੇ। ਆਹ ਦੇਖ ਲਓ ਇੱਧਰ ਗਿਣਤੀ ਮਿਣਤੀ ਕਰਦੀ ਹੋਈ ਵੀ ਫੀਤੀ ਚੱਕ ਲਈ ਮੈਨੂੰ ਵੀ, ਦੀਦੀ ਮੈਂ ਦੇਖਣਾ ਵਾ ਵੀ ਪੂੜਾ ਕਿੱਡਾ ਕੁ ਵੱਡਾ, 8 ਇੰਚ ਦਾ ਪੂੜਾ ਬਣਾਇਆ ਸੀ ਮੈਂ।
ਹੂੰ ਹਾਂਜੀ,
ਡੋਲੇ ਨਾ ਲਈ ਚੰਗਾ। ਕਿੰਨੇ ਸੋਹਣੇ ਜਿਹੜੇ ਨੇ ਪੋਲੀਆਂ ਵਰਗੇ ਮੇਰੇ ਪੂੜੇ ਬਣੇ ਨੇ, ਦੇਖੋ, ਔਰ ਵੱਡੇ ਵੱਡੇ।
ਮੈਂ ਤੁਹਾਨੂੰ
ਦੇਖੋ ਇੱਧਰ ਤੁਸੀਂ ਦੇਖੋ ਤਾਂ ਸਹੀ, ਕਿੰਨੇ ਸੋਹਣੇ ਪੋਲੀਆਂ ਵਰਗੇ ਬਣੇ ਨੇ ਨਾ ਮੇਰੇ।
ਦੇਖੋ, ਹੁਣ ਮੈਂ ਦਿਖਾਇਆ ਸੀ ਨਾ 8।
ਦੇਖ ਲਓ, ਕਹਿੰਦੀ ਹੈ ਇੱਥੇ ਨਾ ਕਿ ਦੀਦੀ ਤੁਹਾਡਾ ਇੱਕ ਪੂੜਾ ਵਾ ਨਾ ਜਿਹੜਾ ਉਹ 8 ਇੰਚ ਦਾ ਬਣਿਆ ਵਾ, ਵੀ ਇੰਨੇ ਕਹਿ ਲਓ ਵੱਡੇ ਵੱਡੇ ਤੁਸੀਂ ਪੂੜੇ ਬਣਾਏ ਨੇ। ਮੈਂ ਕਿਹਾ ਦੇਖ ਸੋਹਣੇ ਤਾਂ ਕਿੰਨੇ ਲੱਗਦੇ ਨੇ। ਕਹਿੰਦੀ ਚੰਗਾ ਹੁਣ ਮੈਨੂੰ ਨਾ ਕੋਈ ਬੋਲੀ ਪਾ ਕੇ ਸੁਣਾਓ ਜਾਂ ਕੁਛ ਵੀ ਸੁਣਾਓ ਜਿਹਦੇ ਵਿੱਚ ਸਾਉਣ ਵਰਡ ਆਉਂਦਾ ਹੋਵੇ। ਅਤੇ ਫਿਰ ਮੈਂ ਇਹਨੂੰ ਸੁਣਾਉਣ ਲੱਗ ਗਈ। ਮੈਂ ਕਿਹਾ ਗਲਾ ਤਾਂ ਮੇਰਾ ਦੁਖਦਾ ਪਰ ਫਿਰ ਵੀ ਸੁਣਾ ਦਿੰਦੀ ਹਾਂ।
ਉਹ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਅੱਜ ਤਾਂ ਮੇਰਾ ਗਲਾ ਖਰਾਬ ਆ, ਅੱਜ ਤਾਂ ਬੋਲੀ ਵੀ ਨਹੀਂ ਪੈ ਸਕਦੀ।
ਮੈਂ ਤੁਹਾਨੂੰ ਬੋਲੀ ਪਾਉਣ ਦਾ ਕਹਿਣ ਲੱਗੀ।
ਅੱਜ ਤਾਂ ਮੇਰਾ ਵੀਰ ਜਿਹੜਾ ਨਹੀਂ ਖਾਂਦਾ ਸੀ, ਉਹ ਵੀ ਦੋ ਪੂੜੇ ਖਾ ਗਿਆ।
ਬਿਲਕੁਲ।
ਕਹਿੰਦਾ ਦੀਦੀ ਕਿੰਨੇ ਪਤਲੇ ਨੇ ਇਹ।
ਉਹਨੂੰ ਨਾ ਉਹਨੂੰ ਸਿਰਫ kheer ਦਿੱਤੀ ਕਿਉਂਕਿ ਉਹ ਕਹਿੰਦਾ ਮੈਂ ਪੂੜੇ ਨਹੀਂ ਖਾਣੇ ਹੈ। ਪਰ ਅਨਮੋਲ ਵਾਲਾ ਕਹਿੰਦਾ ਸੀ, ਕਹਿੰਦਾ ਬਸ ਇੱਕ ਬਾਈਟ ਸੀ, ਮੈਨੂੰ ਇੱਕ ਬਾਈਟ, ਇੱਕ ਬਾਈਟ ਲੈਣ ਬਾਅਦ ਕਹਿੰਦਾ ਜਿਹੜਾ ਪਿਆ ਵਾ ਨਾ ਉਹ ਵੀ ਮੈਨੂੰ ਦੇ ਦਿਓ ਮਾੜਾ ਜਿਹਾ। ਦੋ ਖਾ ਗਿਆ ਕਰਦਾ ਕਰਦਾ।
ਕਹਿੰਦਾ ਹਜੇ ਵੀ ਕਹਿ ਕੇ ਗਿਆ, ਕਹਿੰਦਾ ਮੇਰੇ ਰੱਖਿਓ ਵੀ,
ਆ
ਕਹਿੰਦਾ ਮੇਰੇ ਰੱਖਿਓ। ਦੇਖ ਲਓ ਤੁਸੀਂ ਕਿੰਨੇ ਸੋਹਣੇ। ਬਈ ਸਾਉਣ ਦੇ ਵਿੱਚ ਇਹ ਚੀਜ਼ਾਂ ਨਾ ਬਣਾਓ ਹਨਾ, ਇੱਕ ਮਤਲਬ ਕਮੀ ਜਿਹੀ ਲੱਗਦੀ ਰਹਿੰਦੀ ਹੈ ਨਾ।
ਹੂੰ
ਹਰ ਸੀਜ਼ਨ ਦਾ, ਹਰ ਤਿਉਹਾਰ ਦਾ ਆਪਣਾ ਆਪਣਾ ਹਨਾ ਹੈਗਾ ਕੋਈ ਲੁਤਫ ਕਹਿ ਲਓ ਚਾਹੇ ਹਨਾ, ਸਿਸਟਮ ਹੈਗਾ। ਪੂੜੇ ਗਏ ਨੇ ਬਣ ਤੇ kheer ਵੀ ਸਾਡੀ ਬਣ ਗਈ। ਆਜੋ ਜਿਹਨੇ ਜਿਹਨੇ ਖਾਣੇ ਆ। ਤੇ ਸਾਉਣ ਦੇ ਵਿੱਚ ਅਸੀਂ ਇੰਨੇ ਸੋਹਣੇ ਪੂੜੇ ਬਣਾਏ ਨੇ ਤਾਂ ਮੇਰਾ ਆਪ ਨੂੰ ਪਿਆਰ ਕਰਨ ਨੂੰ ਜੀ ਕਰਦਾ। ਆਹ ਦੇਖੋ ਤੁਸੀਂ, ਆਪਾਂ ਤਾਂ ਐਂ ਕਰ ਕਰ ਸੱਟਤੇ।
ਤੈਨੂੰ ਪਤਾ ਮੇਰੇ ਮਾਮੀ ਨਹੀਂ ਬਣਾਉਂਦੇ ਹੈਗੇ, ਉਹ ਰੋਟੀ ਪਾਣੀ ਕਰ ਲੈਂਦੇ ਨੇ।
ਜਮਾ ਵੀ ਨਹੀਂ, ਜਮਾ ਵੀ ਨਹੀਂ।
ਉਹ ਕਹਿੰਦੇ ਨੇ ਮੇਰੇ ਤਾਂ ਪੂੜੇ ਪਾੜੇ ਨਹੀਂ ਪੂੜੇ।
ਮੈਂ ਦੀਦੀ ਦੇ ਖਾਦੇ ਨੇ ਬਣੇ ਹੋਏ, ਅੰਮਾ ਨੇ ਕਦੇ ਨਹੀਂ ਬਣਾਏ।
ਮਾਮੀ ਕਹਿ ਦਿੰਦੇ ਨੇ ਅੱਜ ਵੀ ਆਉਂਦੇ ਰੂਪ ਮੀਂਹ ਪੈਂਦਾ, ਸਾਉਣ ਵੀ ਆ, ਆਪਾਂ ਪੂੜੇ ਕਦੋਂ ਬਣਾਵਾਂਗੇ? ਮੈਂ ਹੀ ਬਣਾਉਂਗੀ, ਅੱਜ ਬਣਾ ਲੈਂਦੇ ਅੱਜ।
ਪੂੜੇ ਹੋਣ, ਪਕੌੜੇ ਹੋਵੇ, ਕੋਈ ਨਿਊ ਡਿਸ਼ ਹੋਵੇ, ਇਨੋਵੇਟਿਵ ਡਿਸ਼ ਹੋਵੇ, ਉਹ ਦੀ ਨੇ ਹੀ ਬਣਾਉਣੀ ਆ।
ਉਹ ਤਾਂ ਵੀ ਮੇਰੇ ਹੀ ਹਿੱਸੇ ਆਉਂਦੀ ਹੈ, ਇੰਨੀਆਂ ਖੇਚਲਾਂ ਸਾਡੀਆਂ ਮਾਵਾਂ ਨਹੀਂ ਕਰ ਸਕਦੀਆਂ।
ਬਿਲਕੁਲ। ਚਲ ਜੀ, ਹੁਣ ਇਹ ਖਾਈਏ ਆਪਾਂ।
ਹਾਂ, ਹੁਣ ਆਪਾਂ ਖਾ ਲਈਏ ਬਸ। ਆਹ ਦੋ ਕੁ ਰਹਿ, ਹਾਂ।
ਬਸ ਇੱਕ ਅੱਧੇ ਦੋ ਕੁ ਰਹਿ ਗਏ ਨਾ। ਚਲੋ ਹੁਣ ਤੁਹਾਨੂੰ ਅਸੀਂ ਖਾਂਦੇ ਹੋਏ ਮਿਲਦੇ ਹਾਂ, ਠੀਕ ਆ।
ਹੁਣ ਉਹ ਵੀ ਪੂੜੇ ਬਣਾਵਾਂਗੇ ਜਿਹੜੇ ਉਹਦੇ ਆਟੇ ਮੈਦੇ ਦੇ ਦੇਸੀ ਘਿਓ 'ਚ ਨਹੀਂ ਬਣਦੇ ਹੁੰਦੇ।
ਹਾਂਜੀ, ਮਿੱਠੇ ਪੂਏ ਨਾ, ਉਹ ਮਿੱਠੇ ਤਾਂ ਆ ਵੀ ਨੇ ਪੂਏ।
ਹਾਂ, ਪੂਏ ਪੂਏ, ਹਾਂ, ਮਿੱਠੇ ਤੇ ਵੀ।
ਓਕੇ।
ਇਹ ਹੁੰਦਾ ਪੂੜਾ, ਉਹ ਹੁੰਦਾ ਚਿੱਲਾ। ਹਾਂ, ਆਹੋ,
ਹਾਂਜੀ ਹਾਂਜੀ, ਬਿਲਕੁਲ। ਪੂੜੇ ਚਿੱਲੇ ਨਹੀਂ ਹੁੰਦੇ, ਪੂੜੇ ਹੁੰਦੇ ਨੇ ਇਹ ਨਾ ਕੀ ਹੁੰਦਾ।
ਇਹ ਹੁੰਦੇ ਨੇ ਜੀ ਪੂੜੇ, ਠੀਕ ਆ, ਉਹ ਹੁੰਦੇ ਨੇ ਚਿੱਲੇ।
ਹਾਂ,
ਜਿੱਥੋਂ ਜਿਹੜੀ ਚੀਜ਼ ਆਈ ਆ ਉਹਦਾ ਉਹੀ ਤਾਂ ਨਾਂ ਰਹੂਗਾ ਨਾ। ਪੂੜੇ ਕੱਢੇ ਆਪਾਂ ਪੰਜਾਬੀਆਂ ਨੇ ਕਿ ਨਹੀਂ?
ਬਿਲਕੁਲ ਜੀ।
ਤੇਲ ਲਾਉਣਾ ਭੁੱਲ ਹੀ ਗਈ। ਲਓ, kheer ਮਾਲ ਪੂੜੇ ਸਾਰਿਆਂ ਨੂੰ ਅਸੀਂ ਛਕਾਤੇ ਨੇ ਅੱਜ, ਸਾਰੇ ਬਹੁਤ ਖੁਸ਼ ਨੇ ਤੇ ਤੁਸੀਂ ਵੀ ਜੇ ਖਾਣੇ ਨੇ ਤਾਂ ਆ ਜਾਓ। ਓਕੇ ਜੀ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੀਆਂ ਮੇਰੀਆਂ ਦੀਦੀਆਂ, ਭੈਣਾਂ, ਬੀਬੀਆਂ ਮੇਰੀਆਂ, ਬੀਜੀ ਹੁੰਦੇ ਨੇ ਜਿਹੜੇ ਬਜ਼ੁਰਗ, ਕੋਈ ਵੀ ਮੇਰੀ ਵੀਡੀਓ ਦੇਖੇ ਜਿਹਨੂੰ ਮੇਰੇ ਬਣਾਏ ਪੂੜੇ ਪਸੰਦ ਆਏ ਵੀ ਹਾਂ ਕੁੜੀ ਨੇ ਸੋਹਣੇ ਬਣਾਏ ਨੇ, ਤਾਂ ਮੈਨੂੰ ਇੱਕ ਕਮੈਂਟ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਖੁਸ਼ ਰਹੋ, kheer ਮਾਲ ਪੂੜੇ ਬਣਾ ਕੇ ਖਾਓ।